ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਚਮਤਕਾਰ baba nand singh ji Maharaj, ਸਾਖੀ ਕਿਰਪਾਲ ਸਿੰਘ ਸੂਰਮੇ ਦੀ। ਬਾਬਾ ਜੀ ਜਗਰਾਵੀਂ ਸੰਗਤ ਨੂੰ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਉਪਦੇਸ਼ ਦੇ ਕੇ ਨਿਹਾਲ ਕਰ ਰਹੇ ਹਨ। ਇੱਕ ਦਿਨ ਬਾਬਾ ਜੀ ਦੀਵਾਨ ਵਿੱਚ ਬੈਠ ਕੇ ਕੀਰਤਨ ਸੁਣ ਰਹੇ ਹਨ। ਸਰਦਾਰ ਧੰਨਾ ਸਿੰਘ ਕਲੇਰਾਂ ਵਾਲਾ ਇੱਕ ਸੂਰਮੇ ਨੂੰ ਨਾਲ ਲੈ ਜਾ ਕੇ ਹਜ਼ੂਰ ਦੇ ਪਿਛਲੇ ਪਾਸੇ ਪ੍ਰਸ਼ਾਦ ਵਾਲੀ ਥੜ੍ਹੀ ਪਾਸ ਮੱਥਾ ਟੇਕ ਰਾਗੀਆਂ ਦੇ ਪਾਸ ਥੜ੍ਹੇ 'ਤੇ ਬੈਠ ਗਿਆ। ਨਾਲ ਹੀ ਇਹ ਸੂਰਮਾ ਬੈਠ ਗਿਆ। ਹਜ਼ੂਰ ਕੁਝ ਚਿਰ ਕੀਰਤਨ ਸੁਣਦੇ ਰਹੇ, ਫਿਰ ਰਾਗੀਆਂ ਵੱਲ ਹੱਥ ਦਾ ਇਸ਼ਾਰਾ ਕੀਤਾ। ਰਾਗੀ ਕੀਰਤਨ ਤੋਂ ਬੰਦ ਹੋ ਗਏ। ਬਾਬਾ ਜੀ ਨੇ ਧੰਨਾ ਸਿੰਘ ਨੂੰ ਪੁੱਛਿਆ, ਇਹ ਸੂਰਮਾ ਕਿੱਥੋਂ ਲਿਆਂਦਾ ਹੈ? ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਮੈਨੂੰ ਜਗਰਾਵਾਂ ਤੋਂ ਇੰਦਰ ਸਿੰਘ ਛੀਂਬੇ ਨੇ ਕਿਹਾ ਤੂੰ ਬਾਬਾ ਜੀ ਪਾਸ ਨਾਲ ਲੈ ਜਾ, ਸੋ ਮੈਨੂੰ ਇਸ ਨੂੰ ਇੱਥੇ ਪਹੁੰਚਾ ਦਿੱਤਾ। ਹਜ਼ੂਰ ਨੇ ਕਿਹਾ, ਸੂਰਮਾ ਸਿੰਘ ਜੀ ਕਿੱਥੋਂ ਆਏ ਹੋ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਹਜ਼ੂਰ ਨੇ ਕਿਹਾ, ਤੇਰੀ ਬਾਤ ਹੀ ਤਾਂ ਪੁੱਛਣ ਲੱਗੇ ਹਾਂ, ਹੁਣ ਸਾਰੀ ਵਿਥਿਆ ਖੋਲ੍ਹ ਕੇ ਸੁਣਾ। ਅੰਨ੍ਹੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ, ਮੇਰਾ ਨਗਰ ਮੱਟ ਜ਼ਿਲ੍ਹਾ ਬਠਿੰਡੇ ਵਿੱਚ ਹੈ ਤੇ ਮੇਰਾ ਨਾਮ ਕਿਰਪਾਲ ਸਿੰਘ ਹੈ। ਮੈਂ ਕੁਝ ਚਿਰ ਲਹਿਰੇ ਖਾਨੇ ਬਾਬਾ ਵਧਾਵਾ ਸਿੰਘ ਜੀ ਦੇ ਲੰਗਰ ਵਿੱਚ ਜੂਠੇ ਭਾਂਡੇ ਮਾਂਜਦਾ ਰਿਹਾ ਹਾਂ। ਉੱਥੋਂ ਆਪ ਜੀ ਦੀ ਸੂਹ ਮਿਲੀ ਤਾਂ ਮੈਂ ਇੱਧਰ ਨੂੰ ਤੁਰ ਪਿਆ। ਰਸਤੇ ਵਿੱਚ ਹੋਰ ਇੱਕ ਸਾਧ ਮਿਲ ਗਿਆ, ਉਹ ਮੈਨੂੰ ਹਰਿਦੁਆਰ ਪ੍ਰਯਾਗਰਾਜ ਲੈ ਗਿਆ। ਉੱਧਰੋਂ ਤੀਰਥ ਯਾਤਰਾ ਕਰਦਾ ਹੋਇਆ ਇੱਥੇ ਜਗਰਾਵੀਂ ਪਹੁੰਚਿਆ। ਇੱਥੇ ਪਤਾ ਕਰਨ 'ਤੇ ਇੰਦਰ ਸਿੰਘ ਮਿਲ ਗਿਆ। ਉਸ ਨੇ ਮੇਰੇ ਕੱਪੜੇ ਮੈਲੇ ਫਟੇ ਦੇਖ ਕੇ ਇੱਕ ਕੁੜਤਾ ਨਵਾਂ ਦੇ ਦਿੱਤਾ, ਬਾਕੀ ਕੱਪੜੇ ਧੁਆ ਦਿੱਤੇ, ਇੱਥੇ ਸਰਦਾਰ ਧੰਨਾ ਸਿੰਘ ਦੇ ਨਾਲ ਭੇਜ ਦਿੱਤਾ। ਸੋ ਪਾਤਸ਼ਾਹ, ਹੁਣ ਆਪ ਦੇ ਚਰਨਾਂ ਵਿੱਚ ਹਾਜ਼ਰ ਹਾਂ, ਕਿਰਪਾ ਕਰੋ ਤੇ ਚਰਨੀਂ ਲਾ ਲਓ। ਹਜ਼ੂਰ ਨੇ ਕਿਹਾ, ਭਾਈ, ਇੱਥੇ ਰਹਿਣਾ ਬਹੁਤ ਕਠਨ ਹੈ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੈਂ ਇੱਥੇ ਜੂਠੇ ਮਾਂਜ ਦਿਆ ਕਰਾਂਗਾ। ਬਾਬਾ ਜੀ ਨੇ ਫੁਰਮਾਇਆ, ਇੱਥੇ ਨਾ ਤਾਂ ਲੰਗਰ ਪੱਕਦਾ ਹੈ ਤੇ ਨਾ ਹੀ ਭਾਂਡਿਆਂ ਵਿੱਚ ਵਰਤਾਇਆ ਜਾਂਦਾ ਹੈ।
ਬਾਹਰੋਂ ਪੱਕ ਕੇ ਆ ਜਾਂਦਾ ਹੈ ਤੇ ਹੱਥਾਂ 'ਤੇ ਸਭ ਛਕ ਲੈਂਦੇ ਹਨ। ਸੂਰਮੇ ਨੇ ਬੇਨਤੀ ਕੀਤੀ, ਪਾਤਸ਼ਾਹ, ਹੋਰ ਕੋਈ ਮੈਨੂੰ ਸੇਵਾ ਦੇ ਦੇਹੋ। ਹਜ਼ੂਰ ਨੇ ਕਿਹਾ, ਸੁਖਮਨੀ ਦਾ ਪਾਠ ਤੂੰ ਨਹੀਂ ਕਰ ਸਕਦਾ, ਕੀਰਤਨ ਤੂੰ ਨਹੀਂ ਕਰ ਸਕਦਾ, ਝਾੜੂ ਤੇ ਪਾਣੀ ਦੀ ਸੇਵਾ ਤੈਥੋਂ ਨਹੀਂ ਹੋ ਸਕਦੀ, ਇੱਥੇ ਤੂੰ ਕਿਹੜੀ ਸੇਵਾ ਕਰੇਂਗਾ? ਸੂਰਮਾ ਵਿਚਾਰਾ ਚੁੱਪ ਕਰ ਗਿਆ। ਮਨ ਵਿੱਚ ਹੀ ਲੱਗਾ ਅਰਦਾਸਾਂ ਕਰਨ, ਸੱਚੇ ਪਾਤਸ਼ਾਹ, ਜੇ ਮੈਨੂੰ ਇੱਥੋਂ ਵੀ ਧੱਕਾ ਮਿਲਿਆ ਤਾਂ ਹੋਰ ਕੋਈ ਥਾਂ ਨਹੀਂ ਚੱਲੇਗੀ। ਬਾਬਾ ਜੀ ਫੇਰ ਬੋਲੇ ਤੇ ਕਿਹਾ, ਕਿਉਂ ਭਾਈ, ਕੀ ਸੋਚਿਆ ਜੇ? ਅੱਗੋਂ ਰਤਨ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਸਾਰੇ ਦਰ ਧੱਕੇ ਖਾ ਕੇ ਆਇਆ ਹਾਂ, ਲਹਿਰੇ ਵੀ ਸੇਵਾ ਕਰਦਾ ਰਿਹਾ, ਵਿਚਾਰੇ ਗਰੀਬ ਨੂੰ ਕੋਈ ਰੋਟੀ ਦਾ ਆਸਰਾ ਬਣ ਜਾਏਗਾ ਤਾਂ ਬੈਠਾ ਰੋਟੀ ਖਾਈ ਜਾਵੇਗਾ। ਹਜ਼ੂਰ ਨੇ ਕਿਹਾ, ਭਾਈ ਲਹਿਰੇ ਦੀ ਸੇਵਾ ਤਾਂ ਇਸ ਨੂੰ ਇੱਥੇ ਲੈ ਆਈ ਹੈ। ਧੰਨਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਕੋਈ ਜਾਪ ਹੀ ਇੱਕੋ ਜਿਹਾ ਦੱਸ ਦੇਹੋ ਜਿਸ ਦੇ ਆਸਰੇ ਥਾਂ-ਥਾਂ ਧੱਕੇ ਨਾ ਖਾਣੇ ਪੈਣ। ਬਾਬਾ ਜੀ ਮਿਹਰ ਦੇ ਘਰ ਵਿੱਚ ਆਏ ਤੇ ਫਰਮਾਇਆ, ਜੇ ਸਵਾ ਲੱਖ ਪਹਿਲੀ ਪੌੜੀ ਦਾ ਜਾਪ ਕਰ ਲਵੇ ਸਵਾ ਮਹੀਨੇ ਵਿੱਚ ਤਾਂ ਇੱਕ ਰੋਟੀ ਕੀ ਛੱਤੀ ਪਦਾਰਥ ਇਸ ਦੇ ਮਗਰ ਮਗਰ ਪਏ ਫਿਰਨਗੇ, ਚਾਹੇ ਜੰਗਲ ਵਿੱਚ ਬੈਠਾ ਰਹੇ। ਇਹ ਬਚਨ ਸੁਣ ਸੂਰਮੇ ਨੇ ਕਿਹਾ, ਸੱਤ ਬਚਨ। ਕੀਰਤਨ ਦੀ ਸਮਾਪਤੀ ਹੋਈ। ਬਾਬਾ ਜੀ ਅੰਦਰ ਜਾਣ ਲੱਗੇ। ਹੁਕਮ ਦਿੱਤਾ, ਰਤਨ ਸਿਉਂ, ਇਸ ਨੂੰ ਆਪਣੇ ਖੂਹ 'ਤੇ ਲੈ ਜਾ, ਉੱਥੇ ਹੀ ਰਹੇ। ਰਤਨ ਸਿੰਘ ਨੇ ਸੱਤ ਬਚਨ ਕਹਿ ਆਪਣੇ ਖੂਹ 'ਤੇ ਲੈ ਆਂਦਾ। ਇੱਕ ਕੋਠਾ ਅੱਗੇ ਹੀ ਬਣਿਆ ਹੋਇਆ ਸੀ, ਉਸ ਵਿੱਚ ਰਹਿਣ ਲੱਗਿਆ। ਸੂਰਮੇ ਨੇ ਉਸੇ ਦਿਨ ਤੋਂ ਹੀ ਚਿੱਲਾ ਕੱਟਣਾ ਸ਼ੁਰੂ ਕਰ ਦਿੱਤਾ। ਪੈਂਤੀ ਕੁ ਦਿਨ ਹੋਏ ਤਾਂ ਰਾਤ ਨੂੰ ਬਾਰਾਂ ਵਜੇ ਮੰਜੇ 'ਤੇ ਅੱਧ ਸੁੱਤੇ ਦੇ ਕੰਨਾਂ ਵਿੱਚ ਅਚਾਨਕ ਹੀ ਆਵਾਜ਼ ਪੈਣ ਲੱਗੀ। ਉਹ ਇਹ ਆਵਾਜ਼ ਸੀ, ਦੋ ਬੁੜੀਆਂ ਗੱਲਾਂ ਕਰਦੀਆਂ ਕਲੇਰਾਂ ਤੋਂ ਚੂਹੜ ਚੱਕ ਜਾ ਰਹੀਆਂ ਹਨ। ਇੱਕ ਕਹਿਣ ਲੱਗੀ, ਭੈਣ, ਇਸ ਖੂਹ 'ਤੇ ਸੰਤ ਬੜੀ ਤਪੱਸਿਆ ਕਰ ਰਹੇ ਹਨ। ਦੂਜੀ ਕਹਿੰਦੀ ਹੈ, ਚੱਲ ਭੈਣ, ਦਰਸ਼ਨ ਹੀ ਕਰ ਚੱਲੀਏ। ਪਹਿਲੀ ਕਹਿੰਦੀ ਹੈ, ਚਲੇ ਤਾਂ ਚਲਦੇ, ਪਰ ਮੇਰਾ ਦੋ ਸਾਲ ਦਾ ਬੱਚਾ ਚੁੱਕਿਆ ਹੋਇਆ ਮਾਲੂਮ ਹੁੰਦਾ ਹੈ, ਜਿਵੇਂ ਮਰ ਗਿਆ ਹੋਵੇ। ਦੂਜੀ ਨੇ ਹੈਰਾਨ ਹੋ ਕੇ ਪੁੱਛਿਆ, ਇਹ ਕੀ ਬਣਿਆ? ਦੋਨੋਂ ਹੀ ਖੜੋ ਕੇ ਬੱਚੇ ਨੂੰ ਦੇਖਣ ਲੱਗੀਆਂ।
ਬੱਚੇ ਦੀ ਤਾਂ ਨਬਜ਼ ਹੀ ਨਹੀਂ ਚੱਲਦੀ। ਇਹ ਦੇਖ ਦੂਜੀ ਬੁੜੀ ਕਹਿੰਦੀ ਹੈ, ਇਸ ਬੱਚੇ ਨੂੰ ਸੰਤਾਂ ਕੋਲ ਲੈ ਚੱਲੀਏ ਤੇ ਨਾਲੇ ਦਰਸ਼ਨ ਕਰਾਂਗੀਆਂ, ਨਾਲੇ ਉਹਨਾਂ ਨੂੰ ਬੇਨਤੀ ਕਰਾਂਗੀਆਂ, ਇਸ ਬੱਚੇ ਨੂੰ ਜਿਉਂਦਾ ਕਰ ਦਿਓ। ਇਹ ਮਤਾ ਪਾ ਕੇ ਖੂਹ 'ਤੇ ਆ ਗਈਆਂ ਅਤੇ ਸੰਤ ਸੂਰਮਾ ਸਿੰਘ ਮੰਜੇ 'ਤੇ ਆਰਾਮ ਕਰ ਰਹੇ ਹਨ ਤੇ ਨਾਲੇ ਇਹ ਗੱਲਾਂ ਸੁਣੀ ਜਾ ਰਹੇ ਹਨ। ਇਤਨੇ ਚਿਰ ਨੂੰ ਦੋਨੋਂ ਬੀਬੀਆਂ ਨੇ ਆ ਕੇ ਸੰਤਾਂ ਦੇ ਨਾਲ ਇਸ ਮਰੇ ਬੱਚੇ ਨੂੰ ਪਾ ਦਿੱਤਾ। ਜਦੋਂ ਸੰਤਾਂ ਦੇ ਨਾਲ ਬੱਚਾ ਲੱਗਿਆ ਤਾਂ ਸੰਤਾਂ ਦੀਆਂ ਤਾਂ ਚੀਂਗਰਾਂ ਨਿਕਲ ਗਈਆਂ, ਉੱਚੀ ਉੱਚੀ ਰੋਣ ਲੱਗਾ। ਇਹ ਆਵਾਜ਼ ਸੁਣ ਆਲੇ ਦੁਆਲੇ ਦੇ ਖੂਹਾਂ ਦੇ ਲੋਕ ਇਕੱਠੇ ਹੋ ਗਏ। ਸੰਤ ਦੇ ਪਾਸੋਂ ਪੁੱਛਿਆ, ਕੀ ਹੋਇਆ ਹੈ? ਤਾਂ ਸੰਤ ਨੇ ਸਾਰਾ ਹਾਲ ਦੱਸਿਆ। ਲੋਕੀ ਸੁਣ ਹੈਰਾਨ ਹੋਏ। ਇੱਧਰ ਉੱਧਰ ਦੇਖਣ ਤਾਂ ਨਾ ਕੋਈ ਬੁੜੀ, ਨਾ ਬੱਚਾ, ਨਾ ਕੋਈ ਉੱਥੇ ਪੈੜ। ਲੋਕੀ ਹੈਰਾਨ ਹੋ ਕੇ ਮੁੜ ਗਏ। ਸੰਤ ਕਿਰਪਾਲ ਸਿੰਘ ਨੇ ਇੱਕ ਆਦਮੀ ਨੂੰ ਕਿਹਾ ਕਿ ਰਤਨ ਸਿੰਘ ਨੂੰ ਮੇਰੇ ਪਾਸ ਭੇਜੋ। ਜਦੋਂ ਰਤਨ ਸਿੰਘ ਆਇਆ ਤਾਂ ਸਾਰਾ ਹਾਲ ਸੁਣਾ ਕੇ ਬੇਨਤੀ ਕੀਤੀ, ਬਾਬਾ ਜੀ ਤੋਂ ਪੁੱਛ ਕੇ ਮੈਨੂੰ ਸੁਮੱਤ ਲੈ ਦਿਓ। ਰਤਨ ਸਿੰਘ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਪਾਤਸ਼ਾਹ, ਅੱਜ ਇਹ ਹਾਲ ਸੂਰਮੇ ਨੇ ਸੁਣਾਇਆ ਹੈ। ਬਾਬਾ ਜੀ ਸੁਣ ਕਹਿਣ ਲੱਗੇ, ਅੰਨ੍ਹੇ ਨੂੰ ਕਹੋ ਕੱਢਣੇ ਛਿੱਲੇ ਤੇ ਸੌਣਾ ਮੰਜਿਆਂ ਤੇ। ਇਹ ਕਹਿ ਬਾਬਾ ਜੀ ਫਰਮਾਇਆ, ਉਹ ਤਾਂ ਮਾਇਆ ਸੀ, ਵਿਘਨ ਪਾਉਣ ਵਾਸਤੇ ਆਈ ਸੀ, ਸੂਰਮੇ ਨੇ ਤਾਂ ਮਰ ਜਾਣਾ ਸੀ। ਹੁਣ ਬਾਬਾ ਜੀ ਨੇ ਕਿਹਾ, ਉਸ ਨੂੰ ਲੈ ਆਵੀਂ। ਦੂਜੇ ਦਿਨ ਬਾਬਾ ਜੀ ਪਾਸ ਪਹੁੰਚਿਆ, ਮੱਥਾ ਟੇਕਿਆ। ਹਜ਼ੂਰ ਨੇ ਬਚਨ ਕੀਤਾ, ਸਿੱਖ ਕੀ ਤੇ ਆਰਾਮ ਕੀ, ਭਿਖਾਰੀ ਕੀ ਤੇ ਮਾਨ ਕੀ। ਕਿਰਪਾਲ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਅਣਜਾਣ ਹਾਂ, ਆਪ ਕਿਰਪਾ ਕਰਕੇ ਸਮਤ ਬਖਸ਼ੋ। ਬਾਬਾ ਜੀ ਮਿਹਰ ਦੇ ਘਰ ਵਿੱਚ ਆਏ ਤੇ ਇਉਂ ਮਰਿਆਦਾ ਦੱਸੀ, ਭੁੰਜੇ ਸੌਣਾ, ਜੰਗਲ ਜਾਵਣਾ, ਗੜਵਾ ਦੋ ਵਾਰ ਮਾਂਜਣਾ, ਜਦੋਂ ਨਿਤਨੇਮ ਵਿੱਚ ਬੈਠਣਾ ਬਸਤਰ ਪਵਿੱਤਰ ਹੋਣ। ਹੋਰ ਵਿਸ਼ੇ ਵਿਕਾਰਾਂ ਦੀ ਗੱਲ, ਹਾਸੀ ਮਖੌਲ, ਟਰੈਕਟ, ਅਖਬਾਰ, ਬਾਹਰਲੀਆਂ ਗੱਲਾਂ ਨਾ ਕਰਿਆ ਕਰ, ਨਾ ਸੁਣਿਆ ਕਰ, ਜੋਤ ਘਿਓ ਦੀ ਜਗਾਇਆ ਕਰ। ਜਦੋਂ ਸੌਂ ਕੇ ਉੱਠਿਆ, ਇਸ਼ਨਾਨ ਕੀਤੇ ਬਗੈਰ ਨਿਤਨੇਮ ਵਿੱਚ ਨਹੀਂ ਬੈਠਣਾ, ਰਾਤ ਹੋਵੇ ਜਾਂ ਦਿਨ ਹੋਵੇ। ਸ਼੍ਰੀ ਮੁਖਵਾਕ ਮਨ ਬਚ ਕਰਮ ਪ੍ਰਭ ਆਪਣੇ ਧਿਆਈ, ਭਾਵ ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਇਸ ਮਰਿਆਦਾ ਅਨੁਸਾਰ ਛਿਲਾ ਕੱਢ।
ਇਉਂ ਮਰਿਆਦਾ ਸਮਝਾ ਵਿਦਾ ਕੀਤਾ। ਸੂਰਮੇ ਨੇ ਹੁਕਮ ਅਨੁਸਾਰ ਸ਼ਿਲਾ ਪੂਰਾ ਕੀਤਾ। ਰਿੱਧੀ ਸਿੱਧੀ ਇਤਨੀ ਹੋ ਗਈ, ਜਿੱਥੇ ਪਹਿਲੇ ਰੋਟੀ ਨੂੰ ਤਰਸਦਾ ਸੀ, ਹੁਣ ਪਦਾਰਥਾਂ ਦੇ ਢੇਰ ਲੱਗੇ ਰਹਿੰਦੇ ਹਨ। ਲੋਕਾਂ ਨੂੰ ਵਰ ਸ਼ਰਾਪ ਦੇਣ ਲੱਗ ਗਿਆ। ਮੁੰਡੇ ਕੁੜੀਆਂ ਮੰਗਣ ਵਾਲਿਆਂ ਦਾ ਮੇਲਾ ਲੱਗਾ ਰਹੇ। ਜਿਹੜਾ ਅਮੀਰ ਚੰਗਾ ਪਦਾਰਥ ਵਾ ਮਾਇਆ ਚੋਖੀ ਲਿਆਵੇ, ਉਸ ਦੀ ਬੇਨਤੀ ਸੁਣੇ, ਦੂਜੇ ਦੀ ਪਰਵਾਹ ਵੀ ਨਾ ਕਰੇ। ਇੱਕ ਦਿਨ ਨੱਥੋਵਾਲ ਦਾ ਸਰਦਾਰ ਗੁਰਦਿੱਤ ਸਿੰਘ ਤੇ ਬਾਪ ਨੂੰ ਅਨੰਨ ਸੇਵਕ ਸਮਝ ਕੇ ਪੁੱਛਿਆ, ਬਾਬਾ ਜੀ ਕਿਹੋ ਜਿਹੇ ਕੱਪੜੇ ਪਾਉਂਦੇ ਹੋ? ਉੱਤਰ ਵਿੱਚ ਸਰਦਾਰ ਨੇ ਬਾਬਾ ਜੀ ਦਾ ਸਾਰੇ ਬਸਤਰਾਂ ਦਾ ਪਹਿਰਾਵਾ ਦੱਸਿਆ ਤਾਂ ਸੂਰਮੇ ਨੇ ਹੁਕਮ ਕੀਤਾ, ਮੇਰੇ ਵਾਸਤੇ ਵੀ ਇਹੋ ਜਿਹੇ ਬਸਤਰ ਬਣਵਾ ਲਿਆਓ। ਬਾਬਾ ਜੀ ਵਰਗੇ ਬਸਤਰ ਬਣ ਕੇ ਆ ਗਏ। ਸੋ ਸੰਤ ਕਿਰਪਾਲ ਸਿੰਘ ਜੀ ਪਾ ਕੇ ਹੁਣ ਆਪਣੀ ਪੂਜਾ ਪ੍ਰਤਿਸ਼ਠਾ ਕਰਾਉਣ ਲੱਗਿਆ। ਹੁਣ ਬਾਬਾ ਜੀ ਪਾਸ ਵੀ ਜਾਣਾ ਬੰਦ ਕਰ ਦਿੱਤਾ। ਲੋਕੀ ਵੀ ਵਿਚਾਰ ਕਰਨ ਤੇ ਬਾਬਾ ਜੀ ਤਾਂ ਵਰ ਨਹੀਂ ਦਿੰਦੇ, ਉੱਥੇ ਜਾ ਕੇ ਕੀ ਕਰਨਾ ਹੈ। ਇਸ ਸੋਚ ਅਨੁਸਾਰ ਮਤਲਬ ਪ੍ਰਸਤ ਲੋਕਾਂ ਦਾ ਸੂਰਮੇ ਪਾਸ ਇਕੱਠ ਹੋਣ ਲੱਗਿਆ ਅਤੇ ਸੂਰਮਾ ਵੀ ਇੱਕ ਭੂਰਾ ਤੇ ਇੱਕੀ ਜਾਂ ਇਕਵੰਜਾ ਰੁਪਏ ਤੋਂ ਬਗੈਰ ਕਿਸੇ ਦੀ ਬੇਨਤੀ ਵੀ ਪ੍ਰਵਾਨ ਨਹੀਂ ਕਰਦਾ। ਇਸ ਗੱਲ ਨੂੰ ਸੁਣ ਗਿਆਨੀ ਜੀਵਾ ਸਿੰਘ ਗਾਲਬ ਵਾਲੇ, ਜੋ ਬਾਬਾ ਜੀ ਪਾਸ ਕਥਾ ਕਰਦੇ ਸਨ, ਇਹਨਾਂ ਨੇ ਵੀ ਗੰਢ ਧੁੱਪ ਸੂਰਮੇ ਨਾਲ ਬਣਾਈ ਤੇ ਖਜ਼ਾਨਚੀ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸੂਰਮੇ ਨੂੰ ਬਾਹਰੋਂ ਮਨੀ ਆਰਡਰ ਵੀ ਆਉਣੇ ਸ਼ੁਰੂ ਹੋ ਗਏ। ਕੁਝ ਸਮੇਂ ਬਾਅਦ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਲਹਿਰੇ ਤੋਂ ਮਹੰਤ ਭਗਵਾਨ ਸਿੰਘ ਜੀ ਆਏ, ਜੋ ਕਿ ਬਾਬਾ ਜੀ ਦੇ ਗੁਰਭਾਈ ਲੱਗਦੇ ਸਨ। ਬਾਬਾ ਜੀ ਨੇ ਯੋਗ ਸਤਿਕਾਰ ਨਾਲ ਸੇਵਾ ਕੀਤੀ ਤੇ ਬਾਬਾ ਵਧਾਵਾ ਸਿੰਘ ਜੀ ਦਾ ਸੁੱਖ ਆਨੰਦ ਸਾਰਾ ਸਮਾਚਾਰ ਪੁੱਛਿਆ। ਹੁਣ ਕੀਰਤਨ ਦੇ ਸਮੇਂ ਹਜ਼ੂਰ ਦੀਵਾਨ ਵਿੱਚ ਪੁੱਜੇ। ਦੀਵਾਨ ਦੀ ਸਮਾਪਤੀ ਤੋਂ ਬਾਅਦ ਹਜ਼ੂਰ ਨੇ ਹੁਕਮ ਦਿੱਤਾ, ਰਤਨ ਸਿਉਂ, ਮਹੰਤਾਂ ਦਾ ਸੂਰਮੇ ਪਾਸ ਆਸਣ ਕਰਵਾਓ, ਇੱਥੇ ਠਾਠ ਵਿੱਚ ਰਹਿਣਾ ਕਠਨ ਹੈ। ਨਾਲੇ ਸੂਰਾ ਲਹਿਰੇ ਕੁਝ ਚਿਰ ਸੇਵਾ ਕਰਦਾ ਰਿਹਾ ਹੈ, ਸੂਰਮੇ ਨੂੰ ਕਹਿਣਾ ਇਹਨਾਂ ਦੀ ਸੇਵਾ ਕਰੇ। ਸਰਦਾਰ ਰਤਨ ਸਿੰਘ ਸੱਤ ਬਚਨ ਕਹਿ ਮਹੰਤਾਂ ਨੂੰ ਨਾਲ ਲੈ ਗਿਆ।
ਸੰਤਾਂ ਪਾਸ ਆਸਣ ਕਰਾਇਆ। ਮਹੰਤ ਭਗਵਾਨ ਸਿੰਘ ਜੀ ਮਿਲੇ। ਪਰਸਪਰ ਆਪਸ ਵਿੱਚ ਪਿਆਰ ਨਾਲ ਬਚਨ ਬਿਲਾਸ ਕਰਦੇ ਰਾਤ ਆਰਾਮ ਕੀਤਾ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਿਤਨੇਮ ਕੀਤਾ। ਦਿਨ ਚੜ੍ਹੇ ਸੂਰਮਾ ਆਪਣੇ ਖਿਆਲ ਪਰਦੇ ਵਿੱਚ ਬੈਠ ਕੇ ਬਾਹਰਲੀ ਜੇਬ ਵਿੱਚੋਂ ਨੋਟਾਂ ਦੀ ਥਹੀ ਕੱਢ ਕੇ ਅੰਦਰਲੀ ਜੇਬ ਵਿੱਚ ਪਾਉਣ ਲੱਗਿਆ। ਮਹੰਤ ਭਗਵਾਨ ਸਿੰਘ ਨੇ ਦੇਖ ਲਿਆ। ਹੋਰ ਵੀ ਸਾਰਾ ਵਰਤਮਾਨ ਮਹੰਤਾਂ ਨੇ ਨਜ਼ਰ ਵਿੱਚ ਕੀਤਾ। ਸ਼ਾਮ ਨੂੰ ਦੀਵਾਨ ਦੇ ਟਾਈਮ ਮਹੰਤ ਬਾਬਾ ਜੀ ਪਾਸ ਆਏ। ਬਾਬਾ ਜੀ ਨੇ ਅਦਬ ਨਾਲ ਪਾਸ ਬਿਠਾਇਆ। ਬਚਨ ਚਲਦਿਆਂ ਮਹੰਤਾਂ ਨੇ ਸਾਰਾ ਸਮਾਚਾਰ ਸੂਰਮੇ ਦਾ ਦੱਸਿਆ। ਨਾਲੇ ਉਲਾਂਭਾ ਕੀਤਾ ਤੇ ਕਿਹਾ, ਪਾਤਸ਼ਾਹ, ਆਪ ਤਾਂ ਕਹਿੰਦੇ ਹੋ ਅਸੀਂ ਤੇ ਸਾਡੇ ਬਿਹੰਗਮ ਮਾਇਆ ਨੂੰ ਹੱਥ ਨਹੀਂ ਲਾਉਂਦੇ, ਸੂਰਮਾ ਤਾਂ ਮਾਇਆ ਦੀਆਂ ਜੇਬਾਂ ਭਰੀ ਬੈਠਾ ਹੈ। ਇਹ ਸੁਣ ਬਾਬਾ ਜੀ ਚੁੱਪ ਕਰ ਗਏ। ਇਤਨੇ ਚਿਰ ਨੂੰ ਪਾਸ ਰਤਨ ਸਿੰਘ, ਧੰਨਾ ਸਿੰਘ, ਕੇਹਰ ਸਿੰਘ ਇਹ ਵੀ ਆ ਪਹੁੰਚੇ। ਬਾਬਾ ਜੀ ਨੇ ਤੱਕ ਕੇ ਪੁੱਛਿਆ, ਸੂਰਮੇ ਦਾ ਕੀ ਸਮਾਚਾਰ ਹੈ? ਇਹਨਾਂ ਨੇ ਅਲਫ ਤੋਂ ਯੇ ਤੱਕ ਸਾਰਾ ਸਮਾਚਾਰ ਦੱਸਿਆ। ਬਾਬਾ ਜੀ ਨੇ ਬਹੁਤ ਤਾੜਨਾ ਕੀਤੀ ਕਿ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਸੂਰਾ ਇਸ ਘਰ ਦੀ ਮਰਿਆਦਾ ਤੋਂ ਉਲਟ ਚੱਲ ਰਿਹਾ ਹੈ। ਫੇਰ ਹੋਰ ਬਚਨ ਚੱਲ ਪਏ। ਹੁਣ ਮਹੰਤਾਂ ਨੇ ਲਹਿਰੇ ਜਾਣ ਦੀ ਆਗਿਆ ਮੰਗੀ। ਹਜ਼ੂਰ ਨੇ ਪ੍ਰਸੰਨਤਾ ਪੂਰਵਕ ਵਿਦਾ ਕੀਤਾ। ਕੁਝ ਦਿਨ ਬਾਅਦ ਵਿੱਚ ਬਾਬਾ ਜੀ ਨੇ ਹੁਕਮ ਕੀਤਾ, ਸੂਰਮੇ ਨੂੰ ਬੁਲਾ ਕੇ ਲਿਆਓ। ਸਰਦਾਰ ਧੰਨਾ ਸਿੰਘ, ਕੇਹਰ ਸਿੰਘ ਨੰਬਰਦਾਰ ਨੇ ਸੂਰਮੇ ਨੂੰ ਲਿਆ ਕੇ ਦੀਵਾਨ ਵਿੱਚ ਬਿਠਾ ਦਿੱਤਾ। ਟੀਕਾ ਸਾਹਿਬ ਦੀ ਕਥਾ ਸ਼ੁਰੂ ਹੋਈ। ਹਜ਼ੂਰ ਦੀਵਾਨ ਵਿੱਚ ਪਹੁੰਚੇ। ਸਤਿਗੁਰ ਨੂੰ ਮੱਥਾ ਟੇਕ ਕੇ ਆਪਣੇ ਆਸਨ ਤੇ ਬਿਰਾਜਮਾਨ ਹੋਏ। ਕਥਾ ਦਾ ਭੋਗ ਪਿਆ ਤੇ ਕੀਰਤਨ ਸ਼ੁਰੂ ਹੋਣ ਲੱਗਾ। ਹਜ਼ੂਰ ਨੇ ਇਸ਼ਾਰਾ ਕੀਤਾ, ਰਾਗੀ ਖਾਮੋਸ਼ ਹੋ ਗਏ। ਬਾਬਾ ਜੀ ਨੇ ਕਿਹਾ, ਇੱਥੇ ਹਾਜ਼ਰੀ ਭਰਿਆਂ ਕਿੰਨੇ ਕੁ ਦਿਨ ਹੋਏ ਹਨ? ਸੂਰਮੇ ਨੇ ਕਿਹਾ, ਮਹੀਨਾ ਕੁ ਹੋ ਗਿਆ ਹੈ ਜੀ। ਹਜ਼ੂਰ ਨੇ ਕਿਹਾ, ਕੀ ਕਾਰਨ? ਸੂਰੇ ਨੇ ਕਿਹਾ, ਜੀ ਅੱਖਾਂ ਤੋਂ ਤਾਂ ਦਿਸਦਾ ਨਹੀਂ, ਮਨ ਕਰਕੇ ਉੱਥੇ ਹੀ ਦਰਸ਼ਨ ਕਰ ਲਈਦੇ ਹਨ। ਹਜ਼ੂਰ ਨੇ ਕਿਹਾ, ਠੀਕ ਹੈ, ਠੀਕ ਹੈ। ਸ਼੍ਰੀ ਮੁਖਵਾਕ ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨ ਮੀਤ, ਚਾਲੇ ਥੇ ਹਰ ਮਿਲਨ ਕਉ, ਬੀਚੇ ਅਟਕਿਓ ਚੀਤ। ਸੂਰਿਆ, ਮਾਇਆ ਧੱਫਾ ਮਾਰ ਗਈ ਹੈ, ਰਸਤੇ ਵਿੱਚ ਹੀ ਰੋਕ ਦਿੱਤਾ ਹੈ। ਸੂਰੇ ਨੇ ਕਿਹਾ, ਜੀ ਪਿਛਲੀ ਭੁੱਲ ਮਾਫ਼ ਕਰੋ।
ਅੱਗੇ ਨੂੰ ਜਿਵੇਂ ਹੁਕਮ ਕਰੋਗੇ ਉਵੇਂ ਕਰਾਂਗਾ। ਹਜ਼ੂਰ ਨੇ ਪੁੱਛਿਆ, ਇਹ ਝੱਗੀ ਕਿੱਥੋਂ ਲਈ ਹੈ? ਸੂਰੇ ਨੇ ਕਿਹਾ, ਪਾਤਸ਼ਾਹ, ਕਿਸੇ ਨੇ ਲਿਆ ਦਿੱਤੀ ਤੇ ਮੈਂ ਪਾ ਲਈ। ਬਾਬਾ ਜੀ ਨੇ ਕਿਹਾ, ਨਾਲੇ ਭੁੱਲ ਮੰਗਦਾ ਹੈ, ਨਾਲੇ ਝੂਠ ਬੋਲਦਾ ਹੈ। ਸ਼੍ਰੀ ਮੁਖਵਾਕ, ਕਬੀਰਾ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲੂ ਹੈ, ਜਹਾਂ ਖਿਮਾ ਤਹ ਆਪ। ਸੂਰਿਆ, ਚਤਰਾਈਆਂ ਤੇ ਚਲਾਕੀਆਂ ਨਾਲ ਮਾਫ਼ੀ ਨਹੀਂ ਮਿਲਦੀ ਹੈ। ਸ਼੍ਰੀ ਮੁਖਵਾਕ, ਗੋਹਗ ਗਲ ਜੀ ਕੀ ਕੀਚੈ, ਸਤਿਗੁਰ ਪਾਸ ਤਾਂ ਸਰਬ ਸੁਖ ਪਾਈਐ। ਭਾਵ ਮਰੀਜ਼ ਡਾਕਟਰ ਪਾਸੋਂ ਰੋਗ ਛਪਾਵੇ ਤਾਂ ਇਲਾਜ ਨਹੀਂ ਹੋ ਸਕਦਾ। ਸੇਵਕ ਸੁਆਮੀ ਅੱਗੇ ਝੂਠ ਬੋਲੇ, ਚਤਰਾਈਆਂ ਕਰੇ ਤਾਂ ਸੰਸਾਰ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਇਹ ਸੁਣ ਸੂਰਮਾ ਹੱਥ ਜੋੜ ਗਲ ਪੱਲਾ ਪਾ ਕੇ ਮਾਫ਼ੀ ਮੰਗਣ ਲੱਗਾ। ਹਜ਼ੂਰ ਨੇ ਬਚਨ ਕੀਤਾ, ਸਿੱਧੇ ਰਸਤੇ ਚੱਲ। ਮਰਿਆਦਾ ਅਨੁਸਾਰ ਤਾਂ ਇਹ ਦਰ ਸਦਾ ਹੀ ਬਖਸ਼ਿੰਦ ਹੈ। ਰੋਜ਼ ਆ ਕੇ ਕੀਰਤਨੀਆਂ ਦੇ ਪਿੱਛੇ ਬੈਠ ਬੋਲਿਆ ਕਰ, ਗੁਰੂ ਨਾਨਕ ਨੂੰ ਹਾਜ਼ਰ ਜਾਣ ਹਾਜ਼ਰੀ ਲਵਾਓ ਅਤੇ ਸਿਫਤ ਕਰੋ। ਸ਼੍ਰੀ ਮੁਖਵਾਕ, ਜਿਸ ਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਹਜ਼ੂਰ ਨੇ ਕਿਰਪਾ ਕੀਤੀ ਤੇ ਮੁਆਫੀ ਦਿੱਤੀ। ਸੂਰਮਾ ਦੋ ਚਾਰ ਦਿਨ ਆਇਆ ਤੇ ਫੇਰ ਆਉਣੋਂ ਹਟ ਗਿਆ। ਜਦੋਂ ਦਸ ਕੁ ਦਿਨ ਨਾ ਆਇਆ ਤਾਂ ਬਾਬਾ ਜੀ ਨੇ ਪੁੱਛਿਆ, ਸੂਰਮਾ ਆਉਣੋਂ ਹਟ ਗਿਆ ਹੈ, ਕੀ ਕਾਰਨ ਹੈ? ਉੱਤਰ ਵਿੱਚ ਗੁਰਦਿਆਲ ਸਿੰਘ ਛੀਂਬੇ ਨੇ ਕਿਹਾ, ਪਾਤਸ਼ਾਹ, ਉਹ ਤਾਂ ਹੰਕਾਰ ਵਿੱਚ ਕਹਿੰਦਾ ਹੈ, ਕੀ ਲੈਣਾ ਜੇ ਜਾ ਕੇ ਖੂਹ ਪੁੱਟ ਲਿੱਤਾ, ਪਾਣੀ ਪ੍ਰਾਪਤ ਕਰ ਲਿਆ, ਹੁਣ ਕੀ ਲੋੜ ਹੈ ਮਿੱਟੀ ਵਿੱਚ ਲਿਬੜਨ ਦੀ। ਸ਼੍ਰੀ ਮੁਖਵਾਕ, ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨੇ ਕਾਰਨ ਕਰਮ ਅਭਿਆਸ, ਗਿਆਨ ਪਿਆ ਤਹ ਕਰਮਹਿ ਨਾਸ। ਭਾਵ ਸੂਰਾ ਕਹਿੰਦਾ ਹੈ, ਉਤਨਾ ਚਿਰ ਹੀ ਗੁਰੂ ਦੀ ਲੋੜ ਹੈ ਜਿਤਨਾ ਚਿਰ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਜੇ ਗਿਆਨ ਹੋ ਜਾਏ ਤਾਂ ਹੁਣ ਕਰਮ ਕਰਨ ਦੀ ਤੇ ਗੁਰੂ ਕੋਲ ਜਾਣ ਦੀ ਕੀ ਲੋੜ ਹੈ? ਇਹ ਸੁਣ ਬਾਬਾ ਜੀ ਨੇ ਕਿਹਾ, ਜੇ ਉਸ ਨੂੰ ਲੋੜ ਨਹੀਂ ਤਾਂ ਸਾਨੂੰ ਵੀ ਲੋੜ ਨਹੀਂ। ਭਾਈ ਨੰਦ ਲਾਲ ਜੀ, ਹੋ ਖਾਮੋਸ਼ ਖਿਆਲ ਇਸ਼ਕ ਦੇ ਦੂਰ ਨਾ ਕਰਸਾਂ ਗੋਇਆ, ਜਦ ਤੱਕ ਸਿਰ ਇਹ ਨਾਲੇ ਰਹਿਸੀ ਸਿਰ ਸਿਰ ਸੌਦਾ ਹੋਇਆ। ਭਾਵ ਸਿੱਖ ਗੁਰੂ ਦਾ ਅਖੀਰਲੇ ਭਾਵ ਅੰਤ ਦੇ ਸਵਾਸ ਤੱਕ ਰਿਣੀ ਹੈ। ਚਲੋ ਜਿਹੋ ਜਿਹਾ ਪਹਿਲਾਂ ਆਇਆ ਸੀ ਉਹੋ ਜਿਹਾ ਹੀ ਖਾਲੀ ਰਹੇਗਾ। ਭਾਈ ਗੁਰਦਾਸ ਜੀ, ਸੰਖ ਸਮੁੰਦੋ ਸਖਣਾ ਭੈ ਭੈ ਕਰਦਾ ਲੋਕ ਸੁਣਾਈ।
ਇਹ ਕਹਿ ਬਾਬਾ ਜੀ ਨੇ ਸਾਰੀ ਸ਼ਕਤੀ ਖਿੱਚ ਲਿੱਤੀ। ਹੁਕਮ ਅਨੁਸਾਰ ਕੀਰਤਨ ਸ਼ੁਰੂ ਹੋ ਗਿਆ। ਇੱਧਰ ਸੂਰਮੇ ਦੀ ਸਾਰੀ ਸ਼ਕਤੀ ਖਤਮ ਹੋ ਗਈ, ਕੱਖਾਂ ਤੋਂ ਹੌਲਾ ਹੋ ਗਿਆ। ਹੁਣ ਸੂਰਮਾ ਜੋ ਵੀ ਗੱਲ ਕਰਦਾ ਹੈ, ਲੋਕਾਂ ਨੂੰ ਫਿੱਕੀ ਲੱਗਦੀ ਹੈ। ਸ਼੍ਰੀ ਮੁਖਵਾਕ। ਨਾਨਕ ਫਿੱਕੈ ਬੋਲੀਐ, ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਐ, ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸੱਟੀਐ, ਮੂੰਹ ਥੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ, ਭਾਣਾ ਲਹੈ ਸਜਾਏ। ਸੋ ਇਸ ਪ੍ਰਕਾਰ ਲੋਕੀ ਹੁਣ ਸੂਰਮੇ ਪਾਸੋਂ ਹਟ ਗਏ। ਜੋ ਖਾਸ ਨਿਕਟਵਰਤੀ ਸੀ, ਉਹ ਵੀ ਰੋਟੀ ਲਿਆਉਣੋਂ ਨਾਂਹ ਕਰ ਗਏ। ਇਹ ਹਾਲਤ ਦੇਖ ਕੇ ਸੂਰਮਾ ਘਾਬਰ ਗਿਆ। ਸੋਚਦਾ ਹੈ, ਹੁਣ ਕੀ ਕਰਾਂ? ਇਹ ਵਿਚਾਰ ਕਰਕੇ ਸਵਾ ਲੱਖ ਦਾ ਪਾਠ ਹੋਰ ਆਰੰਭ ਕਰ ਲਿਆ। ਇਹ ਵੀ ਪੂਰਾ ਹੋ ਗਿਆ, ਫਿਰ ਵੀ ਕੋਈ ਵਸਤੂ ਨਾ ਮਿਲੀ। ਇਹ ਗੱਲ ਤੱਕ ਕੇ ਬਹੁਤ ਪਛਤਾਉਣ ਲੱਗਿਆ। ਜਦੋਂ ਕੋਈ ਚਾਰਾ ਨਾ ਚੱਲਿਆ ਤਾਂ ਬਾਬਾ ਜੀ ਪਾਸ ਪਹੁੰਚਿਆ। ਦੀਵਾਨ ਵਿੱਚ ਮੱਥਾ ਟੇਕ ਕੇ ਬੈਠ ਗਿਆ। ਹਜ਼ੂਰ ਨੇ ਕਿਹਾ, ਅੰਨ੍ਹਿਆ, ਇੱਥੇ ਕੀ ਲੈਣ ਆਇਆ ਹੈ? ਜਾ, ਹੋਰ ਜਪ ਤਪ ਕਰ ਲੈ। ਸੂਰਮੇ ਰੋ ਕੇ ਬੇਨਤੀ ਕੀਤੀ, ਪਾਤਸ਼ਾਹ, ਜਾਪ ਤਾਪ ਨੇਮ ਸੁਚ ਸੰਜਮ, ਨਾਹੀ ਇਨ ਬਿਧੇ ਛੁਟਕਾਰ। ਗਰਤ ਘੋਰ ਅੰਧ ਤੇ ਕਾਢੋ, ਪ੍ਰਭ ਨਾਨਕ ਨਦਰ ਨਿਹਾਰ। ਪਾਤਸ਼ਾਹ, ਸਾਡੇ ਜਪ ਤਪ ਨੇ ਕੀ ਕਰਨਾ ਹੈ? ਤੁਸੀਂ ਮਿਹਰ ਕਰੋ। ਹਜ਼ੂਰ ਨੇ ਕਿਹਾ, ਉਹ ਵੇਲਾ ਲੱਖੀ ਖੋਹੀ ਗਿਆ। ਸ਼੍ਰੀ ਮੁਖਵਾਕ। ਉਹ ਵੇਲਾ ਹੱਥ ਨ ਆਵੇ ਫਿਰ ਪਛਤਾਉਣਾ। ਸੂਰਿਆ, ਥੋੜ੍ਹੀ ਜਿਹੀ ਵਸਤੂ ਨੂੰ ਪਾ ਕੇ ਨਹੀਂ ਸੰਭਾਲ ਸਕਿਆ, ਹੋਰ ਤੂੰ ਕੀ ਲੈਣਾ ਹੈ? ਮਤ ਥੋੜੀ ਸੇਵ ਗਵਾਈਐ। ਬਿਨਾਂ ਅਕਲ ਤੋਂ ਸੇਵਾ ਕੀਤੀ ਵੀ ਗਵਾ ਲਈ ਹੈ। ਭਲੇ ਲੋਕ ਜਿਨ੍ਹਾਂ ਟਾਹਣੀਆਂ ਨੂੰ ਫਲ ਲੱਗਦਾ ਹੈ, ਉਹ ਝੁਕ ਜਾਂਦੀਆਂ ਹਨ। ਜੋ ਆਦਮੀ ਕੁਝ ਵਸਤੂ ਪ੍ਰਾਪਤ ਕਰਕੇ ਆਪਣਾ ਪਿਤਾ ਯਾਦ ਰੱਖਦਾ ਹੈ, ਉੱਥੇ ਵਸਤੂ ਟਿਕਦੀ ਹੈ। ਜਿਵੇਂ ਸਾਹਿਬ ਫਰਮਾਉਂਦੇ ਹਨ, ਮਨ ਕੀ ਪੱਤਰੀ ਵਾਚਣੀ, ਸੁਖੀ ਹੂ ਸੁਖ ਸਾਰ। ਐਥੇ ਮਿਲਣ ਵਡਿਆਈਆਂ, ਦਰਗਹਿ ਮੋਖ ਦੁਆਰ। ਗੀਤਾ ਮੇ ਦੱਸਿਆ ਹੈ, ਹੇ ਅਰਜਨ, ਪਿੱਛੇ ਮੁੜ ਕੇ ਦੇਖ। ਇੱਕ ਘਾਹੀ ਸੀ। ਘਾਹੀ ਰੋਜ਼ ਘਾਹ ਲਿਆ ਕੇ ਬਾਜ਼ਾਰ ਵੇਚਦਾ ਹੁੰਦਾ ਸੀ। ਬੜਾ ਸੋਹਣਾ ਘਾਹ ਲਿਆਉਂਦਾ ਹੈ। ਰਾਜੇ ਦੇ ਨੌਕਰਾਂ ਉਸ ਪਾਸੋਂ ਘਾਹ ਖਰੀਦਿਆ ਤੇ ਰਾਜੇ ਦੇ ਘੋੜਿਆਂ ਨੂੰ ਘਾਹ ਪਾਇਆ। ਘੋੜਿਆਂ ਖੁਸ਼ੀ ਨਾਲ ਖਾਧਾ। ਉਹ ਇਸੇ ਘਾਹੀ ਪਾਸੋਂ ਰੋਜ਼ ਘਾਹ ਖਰੀਦਦੇ ਹਨ ਅਤੇ ਘੋੜਿਆਂ ਨੂੰ ਪਾਉਂਦੇ ਹਨ।
ਘੋੜੇ ਬਹੁਤ ਸੌਖੇ ਹੋ ਗਏ। ਇੱਕ ਦਿਨ ਰਾਜਾ ਅਸਤਬਲ ਦੇਖਣ ਆਇਆ। ਘੋੜਿਆਂ ਨੂੰ ਵੇਖ ਬੜਾ ਖੁਸ਼ ਹੋਇਆ। ਪੁੱਛਿਆ, ਘੋੜੇ ਬੜੇ ਰਾਜ਼ੀ ਹਨ, ਕੌਣ ਸੇਵਾ ਕਰਦਾ ਹੈ? ਨੌਕਰਾਂ ਕਿਹਾ, ਜੀ ਇੱਕ ਘਾਹੀ ਨਵਾਂ ਆਇਆ ਹੈ, ਬੜਾ ਸੋਹਣਾ ਘਾਹ ਲਿਆਉਂਦਾ ਹੈ, ਘੋੜੇ ਬੜੇ ਖੁਸ਼ ਹੋ ਕੇ ਖਾਂਦੇ ਹਨ। ਰਾਜੇ ਕਿਹਾ, ਉਸ ਨੂੰ ਨੌਕਰ ਰੱਖ ਲਓ। ਹੁਣ ਘਾਹੀ ਨੂੰ ਨੌਕਰ ਰੱਖ ਲਿਆ। ਘਾਹੀ ਹੋਰ ਚੰਗਾ ਘਾਹ ਲਿਆਉਣ ਲੱਗਿਆ, ਅੱਗੇ ਨਾਲੋਂ ਸੋਹਣਾ ਤੇ ਬਹੁਤਾ। ਦੂਜੀ ਵਾਰ ਰਾਜਾ ਜਦੋਂ ਫੇਰ ਤਬੇਲੇ ਮੇ ਆਇਆ ਤਾਂ ਘੋੜਿਆਂ ਨੂੰ ਦੇਖ ਕੇ ਹੋਰ ਖੁਸ਼ ਹੋਇਆ। ਘੋੜੇ ਬੜੇ ਪ੍ਰਸੰਨ ਹਨ। ਰਾਜੇ ਪੁੱਛਿਆ, ਘੋੜੇ ਬੜੇ ਖੁਸ਼ ਹਨ? ਤਾਂ ਨੌਕਰਾਂ ਨੇ ਦੱਸਿਆ, ਹਜ਼ੂਰ, ਉਹੀ ਘਾਹੀ ਜਦੋਂ ਦਾ ਨੌਕਰ ਰੱਖਿਆ ਹੈ, ਉਸਨੇ ਘਾਹ ਦੀ ਕਮੀ ਨਹੀਂ ਆਉਣ ਦਿੱਤੀ। ਬਹੁਤ ਸੋਹਣਾ ਤੇ ਸੁਥਰਾ ਘਾਹ ਲਿਆਉਂਦਾ ਹੈ। ਰਾਜੇ ਨੇ ਪ੍ਰਸੰਨ ਹੋ ਕੇ ਉਸ ਨੂੰ ਦਰੋਗਾ ਬਣਾ ਲਿੱਤਾ। ਤੀਜੀ ਵਾਰ ਰਾਜਾ ਫੇਰ ਅਸਤਬਲ ਮੇ ਆਇਆ, ਬਹੁਤ ਹੀ ਖੁਸ਼ ਹੋਇਆ। ਘਾਹੀ ਦਰੋਗੇ ਦਾ ਕੰਮ ਵੇਖ ਕੇ ਅਤੇ ਇਮਾਨਦਾਰੀ ਤੱਕ ਘਾਹੀ ਨੂੰ ਵਜ਼ੀਰ ਬਣਾ ਲਿਆ। ਉਸ ਨੇ ਵਜ਼ੀਰੀ ਦਾ ਕੰਮ ਵੀ ਬਹੁਤ ਸੋਹਣਾ ਤੇ ਸਪਸ਼ਟ ਕੀਤਾ। ਰਾਜਾ ਖੁਸ਼ ਹੋਇਆ ਤਾਂ ਰਾਜੇ ਨੇ ਉਸ ਨੂੰ ਪੁੱਤਰ ਬਣਾ ਕੇ ਰਾਜ ਦੇ ਦਿੱਤਾ ਤੇ ਆਪ ਅਲੱਗ ਹੋ ਗਿਆ। ਹੁਣ ਦੂਜੇ ਵਜ਼ੀਰਾਂ ਨੇ ਖੁਣਸ ਖਾਧੀ, ਇਹ ਕੱਲ੍ਹ ਘਾਹੀ ਸੀ, ਅੱਜ ਸਾਡਾ ਬਾਦਸ਼ਾਹ ਬਣ ਗਿਆ। ਪਰ ਘਾਹੀ ਆਪਣਾ ਕੰਮ ਧਰਮ ਅਨੁਸਾਰ ਕਰਦਾ ਹੈ। ਰਾਜੇ ਨੂੰ ਰੋਜ਼ ਮੁੱਠੀਆਂ ਭਰਦਾ ਹੈ। ਜਦੋਂ ਰਾਜਾ ਸੌਂ ਜਾਂਦਾ ਹੈ, ਮੰਦਰ ਮੇ ਜਾ ਕੇ ਭਜਨ ਕਰਦਾ ਹੈ। ਵਜ਼ੀਰਾਂ ਨੂੰ ਬੜੀ ਈਰਖਾ ਪੈਦਾ ਹੋਈ। ਵੱਡੇ ਰਾਜੇ ਨੂੰ ਆਖਿਆ, ਓ ਮਹਾਰਾਜ, ਇਹ ਆਪ ਦਾ ਪੁਤਰੇਲਾ ਬੜਾ ਅਨਰਥ ਕਰਦਾ ਹੈ। ਰਾਜੇ ਕਿਹਾ, ਉਹ ਕੀ? ਵਜ਼ੀਰ ਨੇ ਕਿਹਾ, ਇਹ ਆਪ ਜੀ ਨੂੰ ਮੁੱਠੀਆਂ ਭਰਦਾ ਹੈ। ਜਦੋਂ ਤੁਸੀਂ ਸੌਂ ਜਾਂਦੇ ਹੋ, ਇਹ ਮੰਦਰ ਵਿੱਚ ਚਲਾ ਹੈ, ਜਾ ਕੇ ਮਾਲਾ ਫੇਰਦਾ ਹੈ, ਆਪ ਦੇ ਮਰਨ ਲਈ ਅਰਦਾਸ ਕਰਦਾ ਹੈ। ਰਾਜੇ ਕਿਹਾ, ਇਹ ਕਾਹਦੇ ਵਾਸਤੇ, ਰਾਜ ਤਾਂ ਮੈਂ ਹੀ ਦੇ ਦਿੱਤਾ ਹੈ, ਹੁਣ ਮੈਨੂੰ ਕਿਉਂ ਮਾਰਿਆ ਭਾਲਦਾ ਹੈ? ਹੋਰ ਵੀ ਇੱਕ ਭੈੜੀ ਗੱਲ ਹੈ। ਰਾਜੇ ਕਿਹਾ, ਉਹ ਕੀ? ਜੀ ਗਰੀਬਾਂ ਨੂੰ ਪੈਸੇ ਦਿੰਦਾ ਹੈ। ਗਰੀਬ ਆਉਂਦੇ ਹਨ, ਮੁੱਠੀਆਂ ਭਰ ਭਰ ਪੈਸੇ ਦਿੰਦਾ ਹੈ। ਅੱਗੋਂ ਗਰੀਬ ਪੁੱਛਦੇ ਹਨ, ਇਹ ਕਦੋਂ ਪੈਸੇ ਲੋਗੇ? ਤਾਂ ਕਹਿੰਦਾ ਹੈ, ਜਦੋਂ ਰਾਜਾ ਮਰੇਗਾ ਮਹਾਰਾਜ, ਇਹ ਆਪ ਜੀ ਨੂੰ ਮਾਰਿਆ ਭਾਲਦਾ ਹੈ।
ਰਾਜੇ ਕਿਹਾ, ਪੁੱਤਰ ਕਹਿ ਬੈਠੇ ਹਾਂ, ਬਿਨਾਂ ਅੱਖੀਂ ਦੇਖੇ ਡੰਡ ਦੇਣਾ ਠੀਕ ਨਹੀਂ। ਤਾਂ ਵਜ਼ੀਰਾਂ ਨੇ ਕਿਹਾ, ਜੀ ਤੁਹਾਨੂੰ ਦਿਖਾ ਦਿਆਂਗੇ। ਕੁਝ ਦਿਨ ਪਿੱਛੋਂ ਜਦੋਂ ਰਾਜੇ ਦੀਆਂ ਮੁੱਠੀਆਂ ਭਰ ਕੇ ਮੰਦਰ ਵਿੱਚ ਗਿਆ ਤਾਂ ਵਜ਼ੀਰ ਪਹੁੰਚ ਗਏ। ਤਾਂ ਰਾਜੇ ਨੂੰ ਜਗਾ ਕੇ ਮੰਦਰ ਵਿੱਚ ਲੈ ਗਏ। ਰਾਜਾ ਕੀ ਵੇਖਦਾ ਹੈ, ਉਹ ਆਪ ਮਾਲਾ ਫੇਰ ਰਿਹਾ ਹੈ ਤੇ ਸਾਹਮਣੇ ਤਰੰਗਣ ਤੇ ਖੁਰਪਾ ਰੱਖਿਆ ਹੋਇਆ ਹੈ। ਰਾਜੇ ਨੇ ਪੁੱਛਿਆ, ਕਿਉਂ ਬਈ, ਇਹ ਕੀ? ਤੈਨੂੰ ਰਾਜਾ ਅਤੇ ਆਪਣਾ ਪੁੱਤਰ ਬਣਾਇਆ ਹੈ, ਤੂੰ ਇਹ ਤੰਗੜ ਤੇ ਖੁਰਪਾ ਰੱਖ ਕੇ ਮੰਦਰ ਮੇ ਕੀ ਕਰ ਰਿਹਾ ਹੈ? ਅੱਗੋਂ ਉਸਨੇ ਜਵਾਬ ਦਿੱਤਾ, ਮਹਾਰਾਜ, ਮੈਂ ਆਪ ਦਾ ਮੁੱਲ ਖਰੀਦੀ ਗੋਲਾ ਹਾਂ, ਜਦੋਂ ਚਾਹੋ ਮੈਨੂੰ ਕੱਢ ਸਕਦੇ ਹੋ। ਮੇਰਾ ਖੁਰਪਾ ਤੇ ਤਰੰਗੜ ਮੇਰੇ ਕੋਲ ਹੋਵੇਗਾ। ਮੈਂ ਘਾਹ ਖੋਦ ਦੇ ਉਸੇ ਤਰ੍ਹਾਂ ਨਿਰਬਾਹ ਕਹਿ ਲਵਾਂਗਾ। ਬਾਦਸ਼ਾਹ ਬੜਾ ਖੁਸ਼ ਹੋਇਆ ਕਿ ਇਸਨੇ ਰਾਜ ਅੰਦਰ ਹੀ ਨਹੀਂ ਆਉਣ ਦਿੱਤਾ। ਇੱਕ ਹੋਰ ਗੱਲ ਸੁਣੀ ਹੈ ਕਿ ਤੂੰ ਗਰੀਬਾਂ ਨੂੰ ਪੈਸੇ ਦਿੰਦਾ ਹੈ। ਉਹ ਤੇਰੇ ਪਾਸੋਂ ਪੁੱਛਦੇ ਹਨ, ਕਦੋਂ ਲਵੇਂਗਾ? ਤੂੰ ਕਹਿੰਦਾ ਹੈ, ਜਦੋਂ ਰਾਜਾ ਮਰੇਗਾ। ਕੀ ਤੂੰ ਮੈਨੂੰ ਮਰਿਆ ਭਾਲਦਾ ਹੈ? ਮਹਾਰਾਜ, ਪੈਸੇ ਤਾਂ ਮੈਂ ਗਰੀਬਾਂ ਨੂੰ ਦਿੰਦਾ ਹਾਂ। ਉਹ ਪੁੱਛਦੇ ਹਨ, ਕਦੋਂ ਵਾਪਸ ਲਓਗੇ? ਮੈਂ ਕਹਿੰਦਾ ਹਾਂ, ਜਦੋਂ ਰਾਜਾ ਮਰੇਗਾ। ਪਰ ਮੇਰਾ ਭਾਵ ਇਹ ਹੈ, ਗਰੀਬ ਲੋਕ ਹਨ, ਪੈਸੇ ਦਿੰਦਾ ਹਾਂ, ਉਹ ਅਰਦਾਸ ਕਰਦੇ ਹਨ, ਹੇ ਨਿਰੰਕਾਰ, ਨਾ ਰਾਜਾ ਮਰੇ ਤੇ ਨਾ ਸਾਨੂੰ ਪੈਸੇ ਦੇਣੇ ਪੈਣ। ਮੈਂ ਤਾਂ ਇਉਂ ਕਹਿੰਦਾ ਹਾਂ, ਗਰੀਬਾਂ ਦੀ ਅਰਦਾਸ ਨਿਰੰਕਾਰ ਸੁਣ ਕੇ ਮੰਨ ਲੈਂਦਾ ਹੈ। ਭਾਈ ਗੁਰਦਾਸ ਜੀ, ਹਾਥੀ ਕੀ ਪੁਕਾਰ ਪਲ ਪਾਸੇ ਪਹੁੰਚਤ ਤਾਹੇ, ਕੀਟੀ ਕੀ ਪੁਕਾਰ ਪਹਿਲੇ ਹੀ ਸੁਣੀਅਤ ਹੈ। ਭਾਵ ਨਿਰੰਕਾਰ ਹਾਥੀ ਨਾਲੋਂ ਕੀੜੀ ਦੀ ਪੁਕਾਰ ਛੇਤੀ ਸੁਣਦਾ ਹੈ ਤੇ ਮਨਜ਼ੂਰ ਕਰ ਲੈਂਦਾ ਹੈ। ਮੈਂ ਤਾਂ ਗਰੀਬਾਂ ਪਾਸੋਂ ਇਉਂ ਕਹਾਉਂਦਾ ਹਾਂ, ਨਿਰੰਕਾਰ ਗਰੀਬਾਂ ਦੀ ਪੁਕਾਰ ਸੁਣੇ ਤੇ ਆਪ ਮੇਰੇ ਸਿਰ ਤੇ ਛਤਰ ਛਾਇਆ ਬਣੇ ਰਹੋ। ਇਹ ਸੁਣ ਰਾਜਾ ਬਹੁਤ ਪ੍ਰਸੰਨ ਹੋਇਆ ਤੇ ਘਾਹੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ, ਪਰ ਘਾਹੀ ਉਵੇਂ ਹੀ ਬੈਠਾ ਰਿਹਾ। ਹੁਣ ਵਜ਼ੀਰ ਨੇ ਫੇਰ ਮੌਕਾ ਦੇਖ ਕੇ ਕਿਹਾ, ਮਹਾਰਾਜ, ਇਹ ਕਿੱਡਾ ਹੰਕਾਰੀ ਹੈ। ਤੁਸਾਂ ਮੱਥਾ ਟੇਕਿਆ, ਇਹ ਆਪਣੇ ਪੈਰ ਪਰ੍ਹਾਂ ਕਰ ਲੈਂਦਾ ਜਾਂ ਆਪਣੇ ਹੱਥਾਂ ਤੇ ਸਿਰ ਬੋਚ ਲੈਂਦਾ, ਚੁੱਪ ਕਰਕੇ ਬੈਠਾ ਦੇਖੀ ਜਾਂਦਾ ਹੈ।
ਇਹ ਸੁਣ ਰਾਜੇ ਨੂੰ ਗੁੱਸਾ ਆਇਆ ਤੇ ਕਹਿਣ ਲੱਗਾ, ਕਿਉਂ ਓਏ ਮੁੱਲ ਖਰੀਦੀ ਗੋਲੇ, ਦੋ ਪੈਸੇ ਦੇ ਕਾਹੀ ਤੈਨੂੰ ਬੜਾ ਹੰਕਾਰ ਹੋ ਗਿਆ ਹੈ। ਜਦੋਂ ਮੈਂ ਮੱਥਾ ਟੇਕਣ ਲੱਗਾ ਸੀ, ਤੈਨੂੰ ਚਾਹੀਦਾ ਸੀ ਕਿ ਮੇਰੇ ਸਿਰ ਨੂੰ ਆਪਣੇ ਹੱਥ ਭਰ ਲੈਂਦਾ, ਤੂੰ ਮੈਥੋਂ ਮੱਥਾ ਟਿਕਾਉਣਾ ਚਾਹੁੰਦਾ ਹੈ। ਤਾਂ ਕਾਹੀ ਨੇ ਕਿਹਾ, ਜੀ ਦੋਹਰਾ, ਸਿਰ ਪੈਰਾਂ ਦੀ ਖ਼ਬਰ ਨਾ ਕਾਈ ਵਿੱਚ ਮੁਹੱਬਤ ਤੇਰੀ। ਕੀ ਆਖਾਂ ਕੀ ਆਖ ਸੁਣਾਵਾਂ, ਹੋਸ਼ ਗਵਾਈ ਮੇਰੀ। ਜੀ ਸਿਰ ਵੀ ਤੇਰਾ ਤੇ ਪੈਰ ਵੀ ਤੇਰੇ, ਜੇ ਮੈਂ ਪੈਰ ਪਿੱਛੇ ਹਟਾਵਾਂ ਤਾਂ ਮੈਂ ਆਪਣੇ ਸਮਝ ਕੇ ਹਟਾਏ ਹਨ ਨਾ, ਇਸ ਵਾਸਤੇ ਮੈਂ ਪੈਰ ਨਹੀਂ ਹਟਾਏ। ਇਹ ਸਭ ਕੁਝ ਤੁਹਾਡਾ ਹੈ, ਮੈਂ ਤਾਂ ਤੁਹਾਡਾ ਗੋਲਾ ਹਾਂ। ਇਹ ਸੁਣ ਕੇ ਰਾਜਾ ਬਹੁਤ ਖੁਸ਼ ਹੋਇਆ ਤੇ ਸ਼ਾਬਾਸ਼ ਦਿੱਤੀ ਕਿ ਸ਼ਿਕਾਇਤ ਕਰਨ ਵਾਲੇ ਬਹੁਤ ਸ਼ਰਮਸਾਰ ਹੋਏ। ਇਹ ਸਾਖੀ ਸੁਣਾ ਕੇ ਬਾਬਾ ਜੀ ਨੇ ਕਿਹਾ, ਹਰ ਇੱਕ ਇਨਸਾਨ ਨੂੰ ਪਿੱਛਾ ਯਾਦ ਰੱਖਣਾ ਚਾਹੀਦਾ ਹੈ, ਚਾਹੇ ਰੱਬ ਵੀ ਬਣ ਜਾਏ। ਭਾਈ ਸੰਤੋਖ ਜੀ ਚੌਪਈ। ਗਿਆਨਵਾਨ ਹੋਏ ਸਿੱਖ ਜਦਪ, ਸੁਭ ਵਿਚਾਰ ਪੁੱਛੇ ਗੁਰ ਤਪਦ। ਤੀਜੇ ਪਾਤਸ਼ਾਹ ਨੂੰ ਗੱਦੀ ਮਿਲ ਫੇਰ ਵੀ ਸਾਰੀ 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 ਰਾਤ ਕਿੱਲੀ ਫੜ ਕੇ ਖਲੋਤੇ ਤਪੱਸਿਆ ਕਰਦੇ ਰਹਿੰਦੇ ਸਨ। ਹਜ਼ੂਰ ਨੇ ਕਿਹਾ, ਸੂਰਿਆ, ਤੈਥੋਂ ਦਾਤ ਸੰਭਾਲੀ ਨਹੀਂ ਗਈ। ਸੂਰਮਾ ਰੋ ਕੇ ਪੁਕਾਰ ਕਰਨ ਲੱਗਿਆ, ਜੀ ਮੈਨੂੰ ਜਿਵੇਂ ਵੀ ਜਾਣਦੇ ਹੋ ਬਖਸ਼ ਲਓ। ਬਾਬਾ ਜੀ ਨੇ ਕਿਹਾ, ਆਪਣੇ ਪਿੰਡ ਚਲਾ ਜਾ, ਤੈਨੂੰ ਰੋਟੀ ਮਿਲ ਜਾਵੇਗੀ, ਹੋਰ ਕੁਝ ਨਹੀਂ ਤੂੰ ਲੈ ਸਕਦਾ। ਸੂਰਮਾ ਠੰਡਾ ਹੌਕਾ ਭਰ ਕੇ ਮੱਥਾ ਟੇਕ ਆਪਣੇ ਨਗਰ ਨੂੰ ਚਲਾ ਗਿਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।